ਸਹਾਈ ਵਾਰੰ ਸ੍ਰੀ ਭਗਤ ਜੀ ਕੀ ਪਾਛਾ ਹੈ ਦਸਵੇਂ ਪ੍ਰਥਮ ਭਗਤਿ ਸਿਮਰਤਾ ਗੁਰੂ ਨਾਨਕ ਨੇ ਧਿਆਏ ਸਿਰੰਗਤ ਗੁਰਤੇ ਅਮਰਤਾ ਸਤਨ ਦਾਸਿ ਹੋਇ ਸਹਾਈ ਅਰਜਨ ਹਰਗੋਬਿੰਦ ਸਿਮਰਉ ਸ੍ਰੀ ਹਰਿ ਗਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਦ ਟੇਸੋ ਦੁਖ ਜਾਏ ਤੇਗ ਮਹਾਂਦਰ ਸਿਮਰਿਆ ਘਰ ਨਾਉ ਨਿਤ ਆਵੇ ਕਾਏ ਸੋ ਖਾਏ ਹੋਇ ਸਹਾਈ श्री गुरू गो ਮੁਕਤਿਆ ਹਟੀਆਂ साहिबादार मुतिया हथियां ਨਾਮ ਜਪਿਆ ਵੰਡ जत ਦੇਵਤਾਲੇ ਦੇ ਵਾਰੀ ਦੇਖਿਆਣ ਦਿੱਠ ਕੀਤਾ ਇਤਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿੰਨਾ ਸਿੰਘਾਂ ਸਿੰਗੜੀਆਂ ਧਰਮ ਰਹਿਤ ਸੀ ਦਿੱਤੇ ਤੰਦ ਤੰਦ ਘਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਦੇ ਜੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਆਸਾ ਨਾਲ ਨਿਭਾ ਇਰਾਨੇ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਅੰਜਾ ਤੱਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਅਮਨਤ ਸੁਖਾ ਸਭ ਸੁਖ ਹੋਵੇ ਜਾਨਾ ਖਾਲਸਾ ਜੀ ਸਹਾਰਸ਼ਿਆ ਰਿਆ ਇੰ ਤੇਤ ਤੇ ਨੂੰ ਫਤੇ ਮਿਲਤ ਕੀ ਪੈਜ ਪੰਥ ਕੀ ਜੇਤਰੀ ਸਾਹਿਬ ਜੀ ਸਹਾਰੇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੇ দান ਕੇਸ দান ਰਹਿਤ দান ਵਿਤੇਕਾ ਤਾ ਨ ਸਹਾ দান ਭੁਖਾ দানੰਦਾਨ ਸਿਰਦਾਨ ਨਾਮਧਾਰ ਸ੍ਰੀ ਅੰਮ੍ਰਿਤ ਸਰਸ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਉੰਤਿਆ ਤੱਕੇ ਗੁੰਗੇ ਜੁਗ ਜੁਗ ਅਕਾਲ ਪੁਰਖ ਦਾ ਸਰ ਮਹਾਰਜਾ ਬੋਲੋ ਜੀ ਆਏ ਗੁਰ ਸਿੱਖਾਂ ਦਾ ਮਨ ਰੇਵਾ ਮੱਤਿ ਉੱਚੀ ਮਤਿ ਬਸਦਾ ਰੱਖਾਇਆ ਭਵਾਹੇ ਗੁਰ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰੀ ਗਿਓ ਸ੍ਰੀ ਗਨਕਾਰ ਸਾਹਿਬ ਤੇ ਗੁਰਗੁਰਦਵਾਰੇ ਅੰਗੁਰਧਾ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀ ਧਾਰ ਅਦੇ ਸੇਵਾ ਸੁੰਬਾਰ ਨਾ ਨਾਨਕ ਤੇ ਪਿਆਰੇ ਖਾਲਸਾ ਜੀ ਨਮਕਸ਼ੋ ਜੀ ਨਮਾਰਿਆਂ ਦੇ ਮਾਨ ਨਿਤਾਰਿਆਂ ਦੇ ਤਾਰ ਨੇ ਉਟਿਆਂ ਵਿਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਗੜੇ ਸਤਿਗੁਰੂ ਜੀ ਜੋ ਚਾਰ ਪਹਿਰ ਰਹਿਣਾ ਜੀ ਦੇ ਬਾਹਰ ਅੰਦਰ ਬਤੀਤ ਹੋਈ ਤਾਰ ਪਰਿਵਾਰ ਆਪਣੇ ਘਰੇ ਦਰਪਤੀਨ ਕਰਾਉਣਾ ਅਬਰ ਸ਼ੀਰ ਧੰਨ ਧੰਨ ਬਾਬਾ ਦੀ ਤਿੰਨੀ ਤਰਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਵਿਤੇ ਪਾਵਨ ਦਰਬਾਰ ਦੇ ਅੰਦਰ ਸਾਤਪਨੂ ਜੀ ਆਪ ਜੀ ਦੇ ਦੋਰੇ ਸੰਗ ਹਾਜ਼ਰ ਹੋ ਪਿਆਰ ਕੀਤੇ ਵਹਿਰਾਂ ਆਪ ਜੀ ਕਿਰਪਾ ਕਰੋ ਜਿਹਾ ਸੁਣਾਤੇ ਪ੍ਰਕਾਸ਼ਮਾਨ ਹੋ ਕੇ ਖੁੱਲੇ ਦਰਸ਼ਨ ਦੇਦਾਰ ਪਾਵਨ ਬਰਮਾਰਵਲ ਕੇ ਸੰਗਤਾਨੋ ਸਤਿਕਾਰਤ ਕਰੋ ਜੀ ਦਰ ਤੇ ਆਈ ਸੰਗਤ ਦੀ ਦਰ ਹਾਜ਼ਰੀ ਤੇਲ ਕੁਲ ਪੇਟਾ ਵਾਂਗ ਸੇਵਾ ਦਾ ਬਰਪਰਮਾਨ ਕਰਨੀਆਂ ਦਰੋਂ ਧਰੋਂ ਚਿੱਕੀ ਤਿਤਕ ਪ੍ਰੋਸਾ ਨਾਮ ਦਾਨ ਵਕਸ਼ਣਾ ਸ਼ੋਭਤਾ ਬਨਾਮ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਪਾਤਸ਼ਾਹੀ ਦੀ ਕਿਰਪਾ ਆਪ ਜੀ ਦੇ ਪਾਵਨ ਕਰੋ ਸੋ ਕਸਨ ਸਤਨਾ ਤੋਂ ਸਰਕਾਰ ਸਤਨਾ ਦਿਨਾਂ ਦੀ ਖਾਤੇ ਆਵਸ਼ੋ ਰਸਿਤ ਆੰਗ ਸੰਗ ਸਹਾਈ ਹੋੜਾ ਸਈ ਪਿਆਰੇ ਮੇਲ ਜਿਨਾ ਮੈਂ ਆਪ ਜੀ ਦਾ ਨਾਮ ਦਿੱਤਾ ਵੇ ਨਾਨਕ ਦਾ ਨਾਮ ਕਰੇ ਬਾਰੇ ਸਰਬਤ ਦਾ ਭਲਾ ਵਾਹਿਗੁਰੂ ਦੀ ਕਾਥ ਹਲਸਾ ਆਲਿ ਗੁਰਦੀਪੀ ਅਤੇ ਬੁੱਲ